ਪੁੱਛਦਾ ਜਿਹੜਾ ਬੰਦਾ ਸਰਕੰਮ ਨਹੀਂ ਨਾ ਕਰਦਾ ਬਣ ਕੇ, ਐ ਉਹਨੂੰ ਸਰਪੰਚ ਵੀ ਨਹੀਂ ਸਮਝਦਾ ਪਿੰਡ ਦਾ ਕੋਈ।
ਹੂੰ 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 ਨਹੀਂ ਨਹੀਂ, ਕੋਈ ਫੇਰ ਇੱਕ ਵਾਰੀ ਬਣ ਜੂ, ਬਾਅਦ ਚ ਕਿਹੜਾ ਫਿਰ ਕੋਈ
ਹੈਂ? ਹਾਂ, ਇੱਕ ਵਾਰੀ ਬਣ ਜੂਗਾ, ਉਹਨੂੰ ਬੰਦਾ ਨਹੀਂ ਫਿਰ ਪਿੰਡ ਦਾ ਸਰਪੰਚ ਸਮਝਦਾ।
ਨਹੀਂ, ਆਪਾਂ ਕੰਮ ਹੀ ਕਰ ਲਿਆ।
ਹਾਂ, ਆ ਖੜਾ ਚਾਚਾ। ਹੋਰ ਕਿਵੇਂ ਆ ਭਤੀਜ?
ਹਾਂ ਵਧੀਆ ਚਾਚਾ, ਹੋਰ ਠੀਕ ਹੋ?
ਐਂ ਲੱਗਦਾ ਜਿਵੇਂ ਕਾਲਜੋਂ ਆਇਆ ਹੁੰਨਾ।
ਹੋਰ ਠੀਕ ਹੋ?
ਹਾਂ ਵਧੀਆ, ਹੋਰ ਹੂੰ ਸੁਣਾ?
ਹਾਂ ਵਧੀਆ ਜੀ। ਹੋਰ ਫਿਰ ਇੱਥੇ ਖੜੇ ਹੋ?
ਵਧੀਆ ਬਸ।
ਮੈਨੂੰ ਪਤਾ ਹੀ ਮੈਂ।
ਇੱਥੇ ਆ ਜੀ ਖੇਤ ਗੇੜਾ ਮਾਰਨਾ।
ਅੱਛਾ ਅੱਛਾ ਅੱਛਾ, ਪਤਾ ਹੀ ਸੀ ਮੈਨੂੰ, ਮੈਂ ਖੇਤ ਹੀ ਸੀ ਤਾਂ ਹੀ ਮੈਂ ਸਿੱਧੇ ਹੀ ਆ ਗਿਆ ਫਿਰ ਉੱਧਰੋਂ।
ਹੂੰ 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 ਹੂੰ।
ਹੋਰ
ਵਧੀਆ।
ਤੇ ਮੈਂ ਉੱਥੇ ਲੈਣੀ ਸੀ ਰਾਏ ਇੱਕ, ਸਾਡੇ ਪਈ ਜਾਂਦੀਆਂ ਵੋਟਾਂ ਪਿੰਡ ਸਰਪੰਚੀ ਦੀਆਂ, ਤੇ ਮੈਂ ਉੱਠਣਾ ਲੱਗ ਗਈ।
ਹਾਂ ਲੈ, ਹਾਂ ਹਾਂ। ਉਹ ਭਤੀਜ ਕੀ ਲੈਣਾ ਇਹਨਾਂ ਸਰਪੰਚੀਆਂ ਚ, ਕੀ ਆ?
ਨਹੀਂ ਯਾਰ, ਬਸ ਹੂੰ ਕੀੜਾ ਹੀ ਆ
ਕੁਛ ਨਹੀਂ ਯਾਰ। ਹੈਂ? ਕੀੜਾ ਉੱਠਣਾ ਉੱਠਣਾ ਤਾਂ ਫਿਰ ਸਾਰਾ ਜ਼ੋਰ ਲਾ ਦੀ ਬੱਲਿਆ।
ਉੱਠਣਾ, ਤਾਂ ਹੀ ਮੈਂ ਤੁਹਾਨੂੰ ਪੁੱਛਿਆ ਨਾ, ਮ- ਪਤਾ ਹੁੰਦਾ
ਹੈਂ? ਤੇ ਵੈਸੇ ਫਾਇਦਾ ਕੋਈ ਐਡਾ ਬਾਹਲਾ ਫਾਇਦਾ ਨਹੀਂ ਇਹ ਚ।
ਨਹੀਂ ਹੁੰਦਾ ਕੋਈ।
ਹੂੰ
ਵੇਖਾਂ ਇੱਕ ਵਾਰੀ ਤਾਂ ਫਿਰ, ਇੱਕ ਵਾਰੀ ਤਾਂ ਝੱਟ ਦੇਖਾਂ।
ਵੇਖਣਾ ਵੀ ਚਾਹੀਦਾ ਹੈ ਤੇਰੇ ਵਰਗੇ ਨੌਜਵਾਨਾਂ ਨੂੰ।
ਹਾਂ, ਇੱਕ ਵਾਰੀ ਤਾਂ ਫਿਰ ਝੱਟ ਦੇਖਾਂਗੇ।
ਹਾਂ,
ਹੋਰ ਮੈਂ ਕਿਹਾ ਚਾਚਾ ਜੀ ਪਹਿਲਾਂ ਤੋਂ ਉੱਠਦੇ ਆਉਂਦੇ ਆ ਸਰਪੰਚ, ਆਪਾਂ ਵੀ ਦੇਖੀਏ। ਰਾਇ ਨਹੀਂ, ਰਾਇ ਲੈਣੀ ਤਾਂ ਜ਼ਰੂਰੀ ਹੈ।
ਨਹੀਂ ਹੈ, ਜਿਹਨੇ ਸੇਵਾ ਕਰਨੀ ਹੈ ਤਾਂ ਬਹੁਤ ਕੁਛ ਹੈ।
ਹਾਂ ਹਾਂ ਹਾਂ,
ਜੇ ਹੁਣ ਬਣ ਕੇ ਕੰਮ ਹੀ ਨਹੀਂ ਕਰਨਾ, ਉਹਦਾ ਫਾਇਦਾ ਹੀ ਕੋਈ ਨਹੀਂ ਫਿਰ।
ਉਹ ਤਾਂ ਮਾੜੀ ਗੱਲ ਆ ਨਾ, ਉਹ ਮਾੜੀ ਗੱਲ।
ਸਰਪੰਚ ਬਣਨ ਦਾ ਫਾਇਦਾ ਨਹੀਂ ਫਿਰ ਉਹਦਾ।
ਹਾਂ
ਹੈਂ? ਜੇ ਬਣਨਾ ਹੈ ਤਾਂ ਬਣੋ। ਨਾਲੇ ਫਿਰ ਕੋਈ ਪੁੱਛਦਾ ਜਿਹੜਾ ਬੰਦਾ ਸਰਕੰਮ ਨਹੀਂ ਨਾ ਕਰਦਾ ਬਣ ਕੇ, ਐ ਉਹਨੂੰ ਸਰਪੰਚ ਵੀ ਨਹੀਂ ਸਮਝਦਾ ਪਿੰਡ ਦਾ ਕੋਈ।
ਹੂੰ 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 ਨਹੀਂ ਨਹੀਂ, ਕੋਈ ਫੇਰ ਇੱਕ ਵਾਰੀ ਬਣ ਜੂ, ਬਾਅਦ ਚ ਕਿਹੜਾ ਫਿਰ ਕੋਈ
ਹੈਂ? ਹਾਂ, ਇੱਕ ਵਾਰੀ ਬਣ ਜੂਗਾ, ਉਹਨੂੰ ਬੰਦਾ ਨਹੀਂ ਫਿਰ ਪਿੰਡ ਦਾ ਸਰਪੰਚ ਸਮਝਦਾ।
ਨਹੀਂ, ਆਪਾਂ ਕੰਮ ਹੀ ਕਰ ਲਿਆ, ਅੜੀਆਂ ਹੀ ਭੰਨਣੀਆਂ ਇੱਕ ਦੋ।
ਹਾਂ, ਉਹ ਤੇਰੇ ਚਾਚੇ ਨੂੰ ਕੋਈ ਐਕਤੀ ਬੜਾ ਸ਼ੌਂਕ ਨਹੀਂ ਸੀ ਸਰਪੰਚ ਉੱਠਣ ਦਾ ਦੁਬਾਰੀ ਯਾਰ।
ਅੱਛਾ,
ਇਹ ਤਾਂ ਇੱਕ ਦੋ ਬੰਦੇ ਜੇ ਕਹਿੰਦੇ ਨਾ, ਕਹਿੰਦੇ ਇਹਦਾ ਤਾਂ ਪੁੱਤ ਪੋਤਾ ਨਹੀਂ ਬਣਦਾ, ਤੇ ਬਸ ਆਪਾਂ ਵੀ ਧੌਣ ਚੋਂ ਕਿੱਲੇ ਹੀ ਕੱਢਿਆ।
ਹਾਂ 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 ਹਾਂ, ਇਹ ਸਹੀ ਗੱਲ ਆ, ਸਹੀ ਗੱਲ ਆ।
ਹੈਂ? ਹਾਂਜੀ।
ਨਹੀਂ ਨਹੀਂ, ਜ਼ਰੂਰੀ ਹੈ, ਜ਼ਰੂਰੀ ਹੈ। ਕੱਟ ਦੇ, ਕੱਟ ਕੱਟ ਦੇ।
ਹਾਂ, ਤੇ ਕੰਮ ਕਰਾਂਗੇ, ਬਣੇ ਆ।
ਹਾਂ ਹਾਂ
ਤੇ ਤੇਰੇ ਤਾਂ ਇਲੈਕਸ਼ਨ ਹੋ ਗਿਆ ਹਨਾ ਆਪਣਾ, ਉਹ ਤਾਂ ਉਹ- ਤੁਹਾਡੇ ਰੌਲਾ ਜਿਹਾ ਪੈ ਗਿਆ ਸੀ ਨਾ ਦੂਰੀ ਯਾਰ, ਲੇਟ ਤਾਂ ਤਾਂ ਚੋਣਾਂ ਤੁਹਾਡੇ ਲੇਟ ਹੋਈਆਂ ਨਾ, ਕੋਟ ਫੱਤੇ ਪਹਿਲਾਂ।
ਹਾਂ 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 ਹਾਂ, ਹੋ ਗਏ, ਤਾਂ ਲੋਟ ਹੋ ਗਏ ਗੱਲ। ਭਾਈ ਮੈਂ ਉਹਨੂੰ ਕਹਿਣਾ ਵੀ ਐਤਕੀ ਤਾਂ ਮੈਂ ਸਰਪੰਚ ਉੱਠਣਾ ਹੀ ਉੱਠਣਾ, ਉੱਠਣਾ ਹੀ ਉੱਠਣਾ ਸਰਪੰਚ।
ਹੂੰ ਉੱਠਣਾ ਹੀ ਹੈ, ਕੱਢਦਾ ਕਰਾਇਆ ਸੀ ਤੇਰੇ ਨਾਲ ਆ ਯਾਰਾ।
ਬਸ ਮੈਂ ਸਪੋਰਟ ਤੁਹਾਨੂੰ ਦੱਸਣੀ ਹੈ, ਬਸ ਫੁੱਲ ਰਹੋ ਸਪੋਰਟ ਚ, ਬਾਕੀ ਆਗੂ ਬੰਦੇ ਹੋ ਪਹਿਲਾਂ ਤੋਂ।
ਹੂੰ ਵਧੀਆ, ਤੇਰੇ ਨਾਲ ਆ ਜਮਾ।
ਬਸ
ਲੋਕ ਕਿੰਨੇ ਜਾਣੇ ਆ ਮੁਕਾਬਲੇ 'ਚ ਫਿਰ?
ਮੁਕਾਬਲੇ ਚ ਹੈਗੀ ਹੈਗੇ ਦੋ ਤਿੰਨ ਜਣੇ।
ਦੋ ਤਿੰਨ ਜਾਣੇ।
ਹਾਂ
ਅੱਛਾ, ਤੇ ਹੂੰ
ਹੋਰ ਮੈਂ ਬਸ ਮੈਂ ਹੀ ਪੁੱਛਣਾ ਹੀ ਸੀਗਾ, ਮੈਂ ਤਾਂ ਹੀ ਸਿੱਧਾ ਹੀ ਉਧਰੋਂ ਇੱਧਰ ਆ ਗਿਆ। ਉਹਦਾ ਕਾਲਜ ਵੀ ਪ੍ਰਧਾਨਗੀ ਦੀਆਂ ਹੋਈ ਜਾਂਦੀਆਂ ਨੇ, ਆਪਾਂ ਉਹ ਚੀਜ਼ਾਂ 'ਚ ਇੰਟਰਸਟ ਨਹੀਂ ਲੈਂਦੇ।
ਹੂੰ ਹੂੰ
ਮੈਂ ਕਿਹਾ ਆਪਾਂ ਤਾਂ ਫਿਰ ਪਿੰਡ ਦੀ ਦੇਖਣਾ ਸੋਚਣਾ।
ਅੱਛਾ, ਤੇਰੇ ਪਿੰਡ ਦਾ ਲੱਗ ਜੂ ਕਾਕਾ ਪੰਜਾਹ ਲੱਖ ਰੁਪਈਆ।
ਵੱਡਾ ਪਿੰਡ ਆ, ਵੱਡਾ ਪਿੰਡ ਆ।
ਹੈਂ? ਹਾਂ, ਪੰਜਾਹ ਲੱਖ ਰੁਪਈਆ ਲੱਗ ਜੂ।
ਹਾਂ
ਤੇ ਵਧੀਆ।
ਹੋਰ ਫਿਰ ਚੱਕ ਦਿਆਂਗੇ ਫਿਰ ਦੋ ਕਿੱਲੇ, ਕੁਛ ਨਹੀਂ ਹੁੰਦਾ।
ਨਾ, ਦੋ ਕਿੱਲੇ ਦਾ ਫਿਰ ਜ਼ਮੀਨਾਂ ਨਾਲ ਹੀ ਹੁੰਦਾ ਸਰਪੰਚੀਆਂ ਫਿਰ। ਹੈ ਹਾਂ।
ਫਿਰ ਅੜੀ ਫਿਰ ਜਦੋਂ ਅੜੀ ਵੇਖਣੀ ਹੋਵੇ ਉਦੋਂ ਫਿਰ ਕਿੱਲੇ ਨਹੀਂ ਦੇਖੀਏ।
ਜਿੱਤਣ ਦੀ ਸਥਿਤੀ 'ਚ ਹੈਗਾ ਨਾ ਸਰਪੰਚ ਖੜੇ ਤਾਂ ਹੋ ਜੇ ਤੁਸੀਂ ਮੁਕਾਬਲਾ ਕਰ ਸਕਦੇ ਹੋ।
ਹਾਂ ਹਾਂ ਹਾਂ। ਠੀਕ ਹੈ।
ਜੇ ਐਵੇਂ ਵੋਟਾਂ ਦਾ ਤੁਹਾਨੂੰ ਤਿੰਨ ਸੌ ਪੈਣੀ ਆ ਹੈ, ਤੇ ਫਿਰ ਸਰਪੰਚ ਖੜੇ ਹੋਣ ਦਾ ਕੀ ਫਾਇਦਾ ਹੈ?
ਠੀਕ ਹੈ, ਠੀਕ ਹੈ। ਹਾਂ ਹਾਂ ਹਾਂ। ਨਹੀਂ, ਸਹੀ ਗੱਲ ਹੈ। ਤਾਂ ਹੀ ਮੈਂ ਤੁਹਾਨੂੰ ਪੁੱਛ ਰਿਹਾ ਨਾ ਵੀ ਕਿਵੇਂ ਕੀ ਕਰ।
ਹਾਂ, ਲੋਕ ਲੂਕ ਨਹੀਂ ਨਾਲ ਖੜਦੇ ਹੁੰਦੇ, ਇਹ ਤਾਂ ਪਿੰਡ ਹੀ ਖੜਦਾ ਹੁੰਦਾ।
ਠੀਕ ਹੈ, ਠੀਕ ਹੈ।
ਦੋ ਚਾਰ ਬੰਦੇ ਤੁਹਾਨੂੰ ਚੱਕ ਦੇਈ ਜਾਣ ਜੀ, ਅਸੀਂ ਜਿੱਤ ਜਾਂਗੇ, ਸਰਪੰਚ ਬਣ ਜਾਏਗਾ ਤੂੰ, ਤੈਨੂੰ ਦੇ ਦੂੰ ਮੈਂ ਸੱਤ ਲੱਖ ਅੱਠ ਲੱਖ ਦੇ ਜਾਂਗੇ।
ਹਾਂ ਹਾਂ
ਕੋਈ ਨਹੀਂ ਦਿੰਦਾ ਦਿੰਦਾ।
ਹਾਂ ਹਾਂ ਹਾਂ।
ਇਹ ਤਾਂ ਜਾਂ ਤਾਂ ਸਰਪੰਚ ਜਦੋਂ ਬਣਦਾ ਸਾਰਾ ਪਿੰਡ ਹੀ ਬਣਾਉਂਦਾ ਹੁੰਦਾ ਵੀ ਤੂੰ ਖੜਾ ਹੋ।
ਠੀਕ ਹੈ। ਹਾਂ, ਪਿੰਡ ਦੇ ਸਹਿਯੋਗ ਨਾਲ ਹੀ ਹੁੰਦਾ, ਪਿੰਡ ਦੇ ਸਹਿਯੋਗ ਪਿੰਡ ਦੇ ਸਹਿਯੋਗ ਨਾਲ ਹੀ ਹੁੰਦਾ।
ਹੈ
ਜੇ ਬੰਦਾ ਪਿੰਡ ਦੇ ਵਿੱਚ ਕਰੈਕਟਰ ਸਹੀ ਹੋਊਗਾ ਤਾਂ ਫੇਰ ਹੀ ਹੈਨਾ ਕੋਈ ਵੋਟ ਪਾਊਗਾ, ਨਹੀਂ ਕੋਈ ਨਹੀਂ ਕਿਸੇ ਨੂੰ ਪੁੱਛਦਾ।
ਹਾਂ ਹਾਂ, ਜੇ ਚੱਕ ਚੁੱਕ ਨਾਲ ਤਾਂ ਕੁਛ ਨਹੀਂ ਹੁੰਦਾ, ਰ- ਬੰਦਾ ਰੋਲ ਕੇ ਰੱਖ ਦਿੰਦੇ ਆ ਅਗਲਾ ਬਗਾਨਾ ਪੁੱਤ ਹੈਂ।
ਹੂੰ ਹੂੰ ਹੂੰ। ਸਹੀ ਹੈ, ਸਹੀ ਹੈ।
ਹੋਰ ਚੰਗਾ ਫਿਰ, ਵਧੀਆ।